ਹਾਂਜੀ ਮਿੱਤਰੋ, ਜਿਵੇਂ ਕਿ ਬਾਈ ਕਣਕ ਰੀੜ ਦੀਆਂ ਨਹਿਰਾਂ ਬਣ ਗਈਆਂ ਹੁਣ, ਤੇ ਉਹਨਾਂ 'ਚ ਬਾਈ ਇਹੋ ਜਿਹੇ ਜੰਗਲੀ ਜਾਨਵਰ ਡਾਰਾਂ 'ਚੋਂ ਵਿਛੜ ਕੇ ਮਤਲਬ ਡਿੱਗ ਪੈਂਦੇ ਨੇ, ਤੇ ਬਾਹਲੇ ਵੀਰ ਡਰ ਜਾਂਦੇ ਨੇ ਵੀ ਆਪਣੇ ਤੇ ਕੋਈ ਐਕਸ਼ਨ ਨਾ ਆ ਜੇ ਹਨਾ, ਜਾਂ ਕੋਈ ਆਪਣੇ ਤੇ ਕੋਈ ਕਾਰਵਾਈ ਨਾ ਹੋ ਜੇ। ਕੋਈ ਗੱਲ ਨਹੀਂ ਬਾਈ, ਜੇ ਕੋਈ ਪੁੰਨ ਦਾ ਕੰਮ ਕਰਨਾ ਨਾ ਤੁਸੀਂ, ਕੇਰਾਂ ਪੁੰਨ ਦਾ ਕੰਮ ਕਰਨਾ ਸਟਾਰਟ ਕਰੋ, ਕੋਈ ਚੱਕਰ ਨਹੀਂ, ਠੀਕ ਆ। ਘਰੇ ਲਿਆਓ ਹਨਾ, ਉਹਦੀ ਸੇਵਾ ਕਰੋ, ਪਰ ਇਹ ਚੀਜ਼ ਤੋਂ ਨਾ ਡਰਿਆ ਕਰੋ। ਬਾਹਲੇ ਬੰਦੇ ਇਹ ਚੀਜ਼ ਤੋਂ ਡਰਦੇ ਬਈ ਉਹਨੂੰ ਛੱਡ ਆਉਂਦੇ ਨੇ, ਨਹੀਂ ਉਹਨੂੰ ਬਈ ਦੇਖ ਰੇਖ ਉਹਦੀ ਕਰਦੇ। ਜਿਵੇਂ ਆਪਾਂ ਬਈ ਹੁਣ ਇਹ ਬਾਰਾਂਸਿੰਗਾ ਘਰੇ ਲੈ ਕੇ ਆਏ ਸੀਗੇ, ਇਹਦੀ ਆਪਾਂ ਜੰਗਲਾਤ ਮਹਿਕਮੇ ਵਾਲਿਆਂ ਨੂੰ ਮਤਲਬ ਕਿ ਇਹਦੀ ਆਪਾਂ ਮੈਸੇਜ ਲਾਤਾ ਸੀ ਵੀ ਸਾਡੇ ਕੋਲ ਆਹ ਕੇਸ ਆ ਗਿਆ। ਉਹ ਨਹੀਂ ਲੱਗੇ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਮੈਸੇਜ ਲਾਤਾ, ਆਪਾਂ ਕਾਨੂੰਨ 'ਚ ਸਹੀ ਹੋ ਗਏ ਤੇ ਆਪਾਂ ਬਈ ਇਹਦੀ ਸੇਵਾ ਕਰੀ ਜਾਂਦੇ ਆ, ਠੀਕ ਆ। ਜਿਹੜਾ ਇਹਦਾ ਟ੍ਰੀਟਮੈਂਟ ਸੀਗਾ ਆਪਾਂ ਉਹ ਕਰੀ ਜਾਂਦੇ ਆ। ਬਾਕੀ ਹੁਣ ਇਹ ਸੈੱਟ ਹੋ ਜੂ ਹੌਲੀ ਹੌਲੀ, ਤੇ ਬਾਕੀ ਬਾਬਾ ਮਿਹਰ ਕਰੇ ਬਈ ਆਪਾਂ ਨੂੰ ਇਹੋ ਜਿਹੀ ਸੇਵਾ ਮਿਲਦੀ ਰਹੇ, ਆਪਾਂ ਕਰਦੇ ਰਹਾਂਗੇ, ਕੋਈ ਚੱਕਰ ਨਹੀਂ ਆ। ਦਵਾਈਆਂ ਪਈਆਂ ਬਈ, ਠੀਕ ਆ, ਮੈਡੀਕਲ ਇਹਦਾ ਕੋਲੇ ਪਿਆ। ਜੋ ਵੀ ਇਹਨੂੰ ਮੱਖੀ ਤੋਂ ਹਨਾ, ਮੱਖੀ ਮੱਛਰ ਕੋਈ ਵੀ ਇਹਦੇ ਜ਼ਖਮ ਤੇ ਬਹਿੰਦਾ ਬਈ ਆਪਾਂ ਤੁਰਤ ਕਰੀ ਜਾਂਦੇ ਆ, ਤੇ ਸੇਵਾ ਹੀ ਆ ਬਈ ਜਾਨਵਰਾਂ ਦੀ, ਦਰਵੇਸ਼ਾਂ ਦੀ, ਆਪਾਂ ਕਰੀ ਜਾਂਦੇ ਆ। ਤੇ ਜੇ ਤੁਹਾਡੇ ਕੋਲੇ ਕੋਈ ਇਹੋ ਜਿਹਾ ਕੇਸ ਆਉਂਦਾ ਬਈ ਆਪਾਂ ਨੂੰ ਮੈਸੇਜ ਲਾ ਦਿਓ, ਠੀਕ ਆ, ਆਪਾਂ ਇਹ ਚੀਜ਼ਾਂ ਕਰਦੇ ਹੀ ਰਹਿਣੇ ਆ। ਇਹ ਆ ਬਈ ਬਾਰਾਂਸਿੰਗਾ। ਬਾਰਾਂਸਿੰਗੇ ਨੂੰ ਕੀ ਕਿਹਾ ਜਾਂਦਾ, ਮਤਲਬ ਇੱਥੋਂ ਇਹ ਸਿੰਗ ਕੱਢ ਲੈਂਦਾ, ਇੱਥੋਂ ਜਿਵੇਂ ਇੱਥੋਂ ਇੱਕ ਆਹ ਆਪਸ਼ਨ ਨਿਕਲ ਗਿਆ, ਇੱਕ ਆਹ ਨਿਕਲ, ਇਹਦੇ ਉੱਤੇ ਜਾਂਦੇ।